ਸਤਿ ਸ਼੍ਰੀ ਅਕਾਲ ਜੀ। ਮੈਂ ਰਾਜੇਸ਼ ਮਹਿਤਾ, ਪ੍ਰਿੰਸੀਪਲ, ਸਕੂਲ ਆਫ਼ ਐਮੀਨੈਂਸ, ਫ਼ਿਰੋਜ਼ਪੁਰ ਸ਼ਹਿਰ। 2023 ਦੇ ਵਿੱਚ ਸਾਡੀ ਸਿਲੈਕਸ਼ਨ ਜਿਹੜੀ ਹੈ ਪਿਓਰਲੀ ਮੈਰਿਟ ਬੇਸ ਦੇ ਉੱਤੇ ਹੋਈ ਸਿੰਗਾਪੁਰ ਟ੍ਰੇਨਿੰਗ ਲਈ, ਔਰ ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਜਿਹੜਾ ਹੈ ਸਿੰਗਾਪੁਰ ਟੂਰ ਲਈ ਜਿਹੜਾ ਉਹ ਚੁਣਿਆ। ਦੇਖੋ, ਸਿੰਗਾਪੁਰ ਗਏ, ਉੱਥੇ ਕੁਆਲਿਟੀ ਐਜੂਕੇਸ਼ਨ, ਖੇਡਾਂ ਦੇ ਪੱਧਰ ਨੂੰ ਦੇਖੀਏ, ਥੋੜ੍ਹਾ ਜਿਹਾ ਮਤਲਬ ਬੈਟਰ ਸੀਗਾ। ਸਾਨੂੰ ਕੁਛ ਇੱਕ ਕਮੀਆਂ ਲੱਗੀਆਂ, ਜਿਹੜੀਆਂ ਸਾਨੂੰ ਲੱਗੀਆਂ ਕਿ ਕਮੀਆਂ ਹੈ ਸਾਡੇ ਸਕੂਲ ਦੇ ਵਿੱਚ, ਉਹਨਾਂ ਨੂੰ ਅਸੀਂ ਇੱਥੇ ਆਪਣੇ ਸਕੂਲਾਂ ਦੇ ਵਿੱਚ ਆ ਕੇ ਲਾਗੂ ਕੀਤਾ। ਟੀਚਰ ਸਾਹਿਬਾਨ ਨੇ ਪਾਲਣਾ ਕਰਦੇ ਹੋਏ ਇਨ ਬਿਨ ਲਾਗੂ ਕੀਤਾ ਔਰ ਉਹਨਾਂ ਦਾ ਬਹੁਤ ਅਸੀਂ ਫਾਇਦਾ ਉਠਾਇਆ। ਬਹੁਤ ਲਾਹੇਵੰਦ ਸੀਗੀ ਉਹ ਟ੍ਰੇਨਿੰਗ ਜਿਹੜੀ ਹੈ। ਇਸ ਸਕੂਲ ਦੇ ਵਿੱਚੋਂ ਜੇ ਪੁਰਾਣਾ ਇਤਿਹਾਸ ਦੇਖੀਏ, ਨੈਸ਼ਨਲ ਪੱਧਰ ਤੇ ਈਵਨ ਏਸ਼ੀਅਨ ਗੇਮਸ ਦੇ ਉੱਪਰ ਵੀ ਬੱਚੇ ਜਿਹੜੇ ਨੇ ਉਹ ਸਿਲੈਕਟ ਹੋਏ ਨੇ। ਜੇ ਪੜ੍ਹਾਈ ਦੇ ਖੇਤਰ ਦੇ ਦੇਖੀਏ, ਇਸ ਸਕੂਲ ਦੇ ਵਿੱਚੋਂ ਚੰਗੇ ਡਾਕਟਰਸ, ਚੰਗੇ ਇੰਜੀਨੀਅਰ ਜਿਹੜੇ ਨੇ ਉਹ ਵੀ ਬਣ ਕੇ ਜਿਹੜੇ ਨੇ ਉਹ ਨਿਕਲੇ ਨੇ। ਸਕੂਲ ਆਫ਼ ਐਮੀਨੈਂਸ ਬਣਾਉਣ ਦਾ ਮੇਨ ਪਰਪਸ ਜਿਹੜਾ ਸੀ ਸਰਕਾਰ ਦਾ, ਕੁਛ ਇੱਕ ਬੱਚੇ ਇੰਟੈਲੀਜੈਂਟ ਹੋਣ ਦੇ ਬਾਵਜੂਦ ਵੀ ਉਹ ਫੀਸਾਂ ਨਹੀਂ ਭਰ ਪਾਉਂਦੇ ਗੇ। ਅੰਡਰ ਵਨ ਰੂਫ, ਇੱਕੋ ਛੱਤ ਦੇ ਥੱਲੇ ਉਹਨਾਂ ਨੇ ਔਰ ਬੱਚਿਆਂ ਨੂੰ ਸਕੂਲ ਬੈਠੇ ਹੀ ਆਨਲਾਈਨ ਕੋਚਿੰਗਸ ਜਿਹੜੀਆਂ ਨੇ ਉਹ ਪ੍ਰੋਵਾਈਡ ਕਰ ਦਿੱਤੀਆਂ, ਔਰ ਕੋਚਿੰਗ ਤੋਂ ਇਲਾਵਾ ਈਵਨ ਉਹਨਾਂ ਨੂੰ ਖੇਡ ਦੇ ਪਰਪਸ ਵੀ ਜਿਹੜੇ ਨੇ ਬਹੁਤ ਵਾਸਟ ਕਰ ਦਿੱਤੇ, ਵਾਈਡ ਐਂਗਲ ਕਰ ਦਿੱਤੇ ਉਹਨਾਂ ਦੇ ਖੇਡ ਦੇ ਪਰਪਸ। ਇਸ ਟ੍ਰੇਨਿੰਗ ਲਈ ਵੀ ਪੰਜਾਬ ਸਰਕਾਰ ਦਾ ਔਰ ਸ਼੍ਰੀ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਇਸ ਟ੍ਰੇਨਿੰਗ ਲਈ ਚੁਣਿਆ।